ਛੁੱਟੀ ਆਏ ਫੌਜੀ ਨੇ ਕੀਤੀ ਗੰਦੀ ਕਰਤੂਤ। ਝੋਨਾ ਲਾਉਂਦੀ ਕੁੜੀ ਨੂੰ ਦੋ ਜਣੇ ਮੋਟਰ ਵਾਲੇ ਕਮਰੇ ਦੇ ਵਿੱਚ ਧੱਕੇ ਨਾਲ ਲੈ ਜਾਂਦੇ ਨੇ, ਉਹਦੀਆਂ ਕਢਵਾਉਂਦੇ ਨੇ ਚੀਕਾਂ। ਤੇ ਜਦੋਂ ਝੋਨਾ ਲਾਉਣ ਵਾਲੇ ਲੋਕਾਂ ਨੂੰ ਪਤਾ ਲੱਗਦਾ ਤਾਂ ਮੌਕੇ ਤੇ ਫੌਜੀ ਨੂੰ ਫੜਿਆ ਜਾਂਦਾ, ਤਾਂ ਉਹਨਾਂ ਦੀ ਕੀਤੀ ਜਾਂਦੀ ਹੈ ਛਿੱਤਰ ਪਰੇਡ। ਬਾਅਦ ਦੇ ਵਿੱਚ ਉਹਨੂੰ ਇਹੋ ਜਿਹੇ ਤਜਰਬੇ ਆਉਂਦੇ ਹੁੰਦੇ ਆ ਫੌਜੀ ਨੂੰ ਤੇ ਉਹ ਹੋ ਜਾਂਦਾ ਉੱਥੋਂ ਫਰਾਰ। ਬਾਅਦ ਦੇ ਵਿੱਚ ਉਸ ਤੇ ਪਰਚਾ ਹੁੰਦਾ, ਸਾਰੀ ਗੱਲਬਾਤ ਕੀ ਹੁੰਦੀ ਹੈ, ਥਾਣੇ ਦੇ ਵਿੱਚ ਕੁੜੀ ਆਉਂਦੀ ਆ, ਮੁੰਡੇ ਆਉਂਦੇ ਆ, ਉਸਦੇ ਪਰਿਵਾਰ ਦੇ ਆਉਂਦੇ ਆ, ਵੀ ਗੱਲਬਾਤ ਕੀ ਹੁੰਦੀ ਆ, ਕੀ ਕਾਰਵਾਈ ਹੁੰਦੀ ਆ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਇੰਨੀ ਗੰਦੀ ਕਰਤੂਤ ਇੱਕ ਫੌਜੀ ਨੇ ਕੀਤੀ, ਅੱਜ ਤੁਹਾਨੂੰ ਦੱਸਾਂਗੇ।
ਫੜ ਫੜ ਓਏ, ਇੱਕ ਓਏ ਓਏ ਆ ਫੜ ਫੜ, ਉਹ ਭੱਜ ਗਿਆ, ਫੜ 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 ਲਾ, ਫੜ ਲਾ ਆਇਆ, ਫੜ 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 ਓਏ, ਫੜੀ ਫੜੀ ਫੜੀ, ਫੜ ਇਹਨੂੰ, ਫੜ ਲਾ। ਉਹ ਗਿਆ ਈ, ਉਹ ਗਿਆ ਈ ਓਏ, ਉੱਤੋਂ ਦੀ ਉਹ ਗਿਆ ਜੇ। ਆ ਭੱਜ ਗਿਆ, ਆ ਜਾਂਦਾ ਜੇ, ਆ ਗਿਆ, ਉਹ ਗਿਆ ਈ।
ਹਰਮੇਸ਼ ਕੌਰ, ਪਿੰਡ ਛੋਟਾ ਫਤਿਹਵਾਲ।
ਕੀ ਗੱਲ ਹੋਈ ਹੈ ਸਰ?
ਗੱਲ ਇਹ ਹੋਈ ਆ ਵੀ ਅਸੀਂ ਝੋਨਾ ਲਾਉਣ ਗਏ ਸੀ। ਝੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ। ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ ਤੇ ਮੈਂ ਦੋ ਵੇਖੇ ਸੀ ਜਿਹੜੇ ਆਂਦੇ ਸੀ। ਪਹਿਲਾਂ ਇੱਕ ਆਂਦਾ ਸੀ, ਉਹ ਉਹ ਬਾਅਦ ਵਿੱਚ ਆਇਆ। ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ। ਉਹਨੇ ਮੇਰੇ ਨਾਲ ਰੋਟੀ ਖਾਂਦੇ ਉਹਨਾਂ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨੋਂ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਉਹ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਉਹ ਕਰਦਾ ਰਿਹਾ। ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੈਂ ਕੱਢੀਆਂ, ਇੰਨੀ ਉੱਚੀ ਬੋਲੀ, ਫਿਰ ਮੇਰਾ ਪਰਿਵਾਰ ਚਾਚਾ ਜੀ ਹੁਣੀ ਲੱਗ ਆਏ। ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਵੇਖਿਆ, ਉਹਨਾਂ ਨੇ ਬਚਾਇਆ। ਉਹ ਫਿਰ ਉਹਨਾਂ ਦੇ ਹੱਥ ਵਿੱਚ ਗਗਨਦੀਪ ਆ ਗਿਆ ਸੀ। ਗਗਨਦੀਪ ਫਿਰ ਛੁੱਟ ਕੇ ਭੱਜ ਗਿਆ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਵੀ ਉਹਦੇ 'ਚ ਪਰਚਾ ਕਰਨਾ ਚਾਹੁੰਦੇ ਆ।
ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰ ਜਨਾਹ ਕੀਤਾ?
ਹਾਂਜੀ ਹਾਂਜੀ ਕੀਤਾ ਸਰ।
ਕੀ ਮੰਗ ਕੀ ਕਰਦੇ ਹੋ? ਇਨਸਾਫ ਦੀ ਮੰਗ ਕਰ?
ਮੰਗ ਇਨਸਾਫ ਦੀ, ਪਰਚਾ ਕਰਾਉਣਾ ਚਾਹੁੰਦੇ ਆ।
ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਭਾਜੀ, ਮੇਰਾ ਨਾਮ ਸੋਨਾ ਸਿੰਘ ਹੈ, ਪਿੰਡ ਛੋਟਾ ਫੱਤੇ ਵਾਲਿਆ।
ਕੀ ਮਾਮਲਾ ਹੋਇਆ ਸਰ?
ਮਾਮਲਾ ਇਹ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ, ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ।
ਕਾਹਦਾ ਕੰਮ ਕਰ ਰਹੇ ਸੀ?
ਅਸੀਂ ਝੋਨਾ ਲਾ ਰਹੇ ਸੀ ਜੀ।
ਕਿਹੜੇ ਪਿੰਡ ਜੀ?
ਪਿੰਡ ਚੱਕ ਡੋਗਰਾਂ ਜੀ।
ਅੱਛਾ, ਕੀ ਹੋਇਆ, ਕੀ ਗੱਲ ਹੋਈ ਫਿਰ? ਸਾਰੀ ਪੂਰੀ ਗੱਲ ਕੀ ਦੱਸੋ।
ਤੇ ਸਰ, ਅਸੀਂ ਫਿਰ ਅ, ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਰ ਅਸੀਂ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉੱਥੋਂ ਭੱਜ ਗਿਆ, ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਰਬਾਰਾ ਸਿੰਘ। ਤੇ ਸਰ ਅਸੀਂ ਗਗਨਦੀਪ ਸਿੰਘ ਨੂੰ ਉੱਥੋਂ ਫੜ ਲਿਆ। ਮੌਕੇ ਤੇ ਹਫੜਾ ਦਫੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ। ਬਕਾਇਦਾ ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ ਹੀ ਸਰ ਛੁੱਟ ਕੇ ਤੇ ਭੱਜ ਗਿਆ ਜੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ। ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ
ਤੇ ਉਹਦੇ ਲਈ ਦਰਖਾਸਤ ਦਿੱਤੀ ਕੋਈ ਨਹੀਂ?
ਸਰ, ਅਸੀਂ ਦਰਖਾਸਤਾਂ ਦਿੱਤੀਆਂ, ਬਹੁਤ ਕੁਝ ਹੋਇਆ, ਸਾਡੀ ਗੱਲ ਨਹੀਂ ਸੁਣੀ ਗਈ ਕਿਤੇ। ਹਾਂਜੀ।
ਕੋਈ ਜ਼ਬਰ ਜਨਾਹ ਵੀ ਕੀਤਾ ਕੁੜੀ ਨਾਲ ਕਿ?
ਹਾਂਜੀ ਹਾਂਜੀ, ਕੁੜੀ ਨੇ ਬਹੁਤ ਚੀਕਾਂ ਮਾਰੀ, ਅਸੀਂ ਜਾ ਕੇ ਵੇਖਿਆ, ਫਿਰ ਅਸੀਂ ਕੱਪੜੇ ਪਵਾਏ, ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ। ਔਰ ਉਹ ਫੌਜੀ ਸੀ, ਉਹ ਜਾਣਦਾ ਸੀ ਸਾਰਾ ਕੁਝ, ਉਹ ਸਾਡੇ ਤੋਂ ਝਕਾਨੀ ਮਾਰ ਕੇ ਨਿਕਲ ਗਿਆ।
ਉਹਦੇ ਕੱਪੜੇ ਵੀ ਲੈ ਗਏ ਤੁਸੀਂ?
ਹਾਂਜੀ, ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ, ਉਹਦੀ ਟੀ-ਸ਼ਰਟ ਪਾੜੀ ਉੱਥੇ ਰਹਿ ਰਹਿ ਗਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਗੁੱਡੀ ਨਾਲ ਧੱਕਾ ਹੋਇਆ ਵਾ। ਹਾਂਜੀ।
ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਕੀ ਕਰ ਰਹੇ ਹੋ?
ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਵਾਂਗੇ, ਸਾਨੂੰ ਨਹੀਂ ਇਨਸਾਫ ਮਿਲਦਾ ਤੇ। ਸਾਨੂੰ ਪੰਦਰਾਂ ਦਿਨ ਹੋ ਗਏ ਸਰ, ਧੱਕੇ ਖਾਂਦੇ ਫਿਰਦੇ ਆ। ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ।
ਦੇਸ਼ ਕੌਰ ਦਾ ਮਾਮਲਾ ਆਇਆ ਤੁਹਾਡੇ ਕੋਲ ਛੋਟੇ ਫੱਤੇਵਾਲ ਦਾ, ਕੁੜੀ ਨਾਲ ਜ਼ਬਰ ਜਨਾਹ ਕਰਨ ਦਾ, ਕੀ ਮਾਮਲਾ ਸਰ?
ਉਹ ਸਾਡੇ ਦਰਖਾਸਤ ਮਿਲੀ ਆ, ਗਵਰਨਮੈਂਟ ਸਾਡੇ ਸੈੱਲ ਜਿਹੜੇ ਆ ਉਹ ਸਾਡੇ ਉਹ ਉਹਦੇ ਕ- ਕਰਦੇ ਆ, ਜੋ ਘਰ ਵੀ ਅਮਲ 'ਚ ਲਿਆਂਦੀ ਜਾਊਗੀ।
ਉਹ ਹੋਈ ਬਿਆਨ ਦਰਜ ਜੀ ਕੁੜੀ ਦੇ ਕੋਲ?
ਤੇ ਅਸੀਂ ਤੱਕ ਨਹੀਂ ਆਈ, ਜਦੋਂ ਇਹ ਕਾਰਵਾਈ ਕਰ।
ਜੇ ਇਹ ਆਰੋਪ ਸਹੀ ਨੇ ਤਾਂ ਕੁੜੀ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ ਤੇ ਫੌਜੀ ਨੂੰ ਜ਼ਰੂਰ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬਾਰਡਰਾਂ ਦੇ ਉੱਤੇ ਬੈਠੇ ਹੋਰ ਜਿਹੜੇ ਫੌਜੀ ਨੇ, ਜਿਹੜੇ ਸਾਡੇ ਦੇਸ਼ ਦੀ ਇੱਜ਼ਤ ਨੂੰ ਬਚਾ ਕੇ ਰੱਖਦੇ ਨੇ, ਆਪਣੀ ਰੱਖਿਆ ਕਰਦੇ ਨੇ, ਜਿਨ੍ਹਾਂ ਕਰਕੇ ਆਪਾਂ ਚੈਨ ਨਾਲ ਸੌ ਜਾਂਦੇ ਹਾਂ, ਜਿਨ੍ਹਾਂ ਕਰਕੇ ਆਪਾਂ ਕਿਤੇ ਵੀ ਜਾ ਸਕਦੇ ਹਾਂ, ਖੁੱਲ੍ਹ ਆਪਾਂ ਨੂੰ ਮਿਲਦੀ ਆ, ਜਿਨ੍ਹਾਂ ਕਰਕੇ ਅੱਜ ਜੇ ਉਹ ਉਹਨਾਂ ਦੇ ਵਿੱਚੋਂ ਕਈ ਕਈ ਲੋਕ ਇਹੋ ਜਿਹੇ ਨੇ ਜਿਹੜੇ ਇਹੋ ਜਿਹੇ ਫੌਜੀ ਨੇ, ਜਿਹੜੇ ਇਹੋ ਜਿਹੇ ਨੇ ਜਿਹੜੇ ਗਲਤ ਹਰਕਤਾਂ ਕਰਦੇ ਨੇ, ਅਤੇ ਇਹਨਾਂ ਨੇ ਬੜਾ ਜਿਹੜਾ ਵੀ ਕੁਛ ਕੀਤਾ, ਬਹੁਤ ਗਲਤ ਕੀਤਾ। ਇਸ ਜੇ ਫੌਜੀ ਨੇ ਇਹੋ ਜਿਹੀ ਕ ਗੰਦੀ ਕਰਤੂਤ ਕੀਤੀ ਹੈ ਤਾਂ ਇਸ ਨੂੰ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ ਅਤੇ ਇਸ ਨੂੰ ਫੌਜ ਦੇ ਵਿੱਚੋਂ ਕੱਢਿਆ ਜਾ ਸਕਦਾ, ਕਿਉਂਕਿ ਇਹੋ ਜਿਹੇ ਲੋਕਾਂ ਨੂੰ ਰੱਖਣ ਦਾ ਕੋਈ ਵਧੀਆ ਨਹੀਂ ਹੈਗਾ। ਕਿਉਂਕਿ ਜਿਹੜੀਆਂ ਕੁੜੀਆਂ ਨੇ, ਜੋ ਵੀ ਇਹਦੇ ਨਾਲ ਹੋਇਆ, ਜੋ ਵੀ ਕੁਛ ਉਹ ਕੁੜੀ ਨਾਲ ਹੋਇਆ, ਅੱਜ ਤੁਸੀਂ ਜ਼ਰੂਰ ਵੇਖੋਗੇ ਵੀ ਇਸ ਵੀਡੀਓ ਦੇ ਵਿੱਚ ਵੇਖ ਕੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਤੁਸੀਂ ਵੇਖੋਗੇ ਇੱਕ ਕੁੜੀ ਬਿਆਨ ਦੇ ਰਹੀ ਆ ਵੀ ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਉਹ ਹੋਇਆ। ਕੀ ਇਹ ਸੱਚੀ ਗੱਲ ਆ? ਫੌਜੀ ਨੇ ਇਹ ਇੱਦਾਂ ਦਾ ਕੁਛ ਕੀਤਾ ਹੋਊਗਾ? ਜੇ ਕੀਤਾ ਤਾਂ ਉਸ 'ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।